ਇਹ ਪਾਵਨ ਸਥਾਨ Takhat Shri Damdama Sahib ਖਾਲਸਾ ਪੰਥ ਦਾ ਚੌਥਾ ਮਹਾਨ Takhat ਹੈ। ਸੋ ਸਮੁੱਚੀਆਂ ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਹੈ, ਆਓ ਇਸ ਪਾਵਨ ਸਥਾਨ ਤੇ ਦਰਸ਼ਨ ਦਿਦਾਰੇ ਕਰਕੇ, ਸੇਵਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਕਰੋ ਜੀ Takhat Shri Damdama Sahib ਗੁਰੂ ਕਾਸ਼ੀ Talwandi Sabo. ਇਸ ਸਥਾਨ ਤੇ Guru Gobind Singh Ji 1705 ਈਸਵੀ ਚ ਆਏ ਸੀਗੇ। ਲਗਭਗ ਸਵਾ ਸਾਲ ਇੱਥੇ Guru Gobind Singh Ji ਰਹੇ ਆ ਤੇ ਇੱਥੇ ਹੀ Guru Gobind Singh Ji ਨੇ ਭਾਈ ਮਨੀ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਜਿਹੜੀ ਹੈ ਲਿਖਵਾਈ ਸੀਗੀ। ਇਹ ਬੁਰਜ ਬਣਿਆ ਹੁੰਦਾ ਵੀ ਆਲੇ ਦੁਆਲੇ ਦੀ ਇਲਾਕੇ ਦੀ ਨਿਗਾਹ ਰੱਖਣ ਵਾਸਤੇ, ਨਿਗਰਾਨੀ ਵਾਸਤੇ। ਬਹੁਤ ਸਾਰਾ ਉੱਚਾ ਸਾਰਾ ਬੁਰਜ ਬਣਿਆ ਸੀ, ਪੁਰਾਣੇ ਸਮੇਂ ਦਾ ਬਣਿਆ ਵਾ। ਆ ਜਿਹੜੀਆਂ ਪਰ ਇੱਟਾਂ ਵਾ ਬਾਅਦ ਵਿੱਚ ਇਹਨੂੰ ਕਵਰ ਅਪ ਕਰਕੇ ਜੋੜਨ ਵਾਸਤੇ ਬਣਾਇਆ ਹੋਇਆ ਵਾ, ਪਰ ਹੈਗਾ ਅੰਦਰੋਂ ਇਮਾਰਤ ਜਿਹੜੀ ਆ ਪੁਰਾਣੀ ਬਣੀ ਆ, ਇਤਿਹਾਸਕ ਇਮਾਰਤ ਆ। ਇਹ ਬੁਰਜ ਪੁਰਾਣੇ ਸਮੇਂ ਦਾ ਬਣਿਆ ਹੋਇਆ ਵਾ ਤਾਂ ਕਿ ਇਹ ਖੜਾ ਰਵੇ, ਨੁਕਸਾਨ ਨਾ ਹੋਵੇ, ਡਿੱਗ ਨਾ ਜਾਵੇ, ਤਾਂ ਕਰਕੇ ਬਾਹਰਲੇ ਪਾਸਿਓਂ ਦੁਬਾਰਾ ਇੱਟ ਲਾ ਕੇ ਕੰਸਟਰਕਟ ਕੀਤਾ ਆ ਤਾਂ ਕਿ ਇਤਿਹਾਸਿਕ ਇਮਾਰਤ ਖਤਮ ਨਾ ਹੋ ਜਾਵੇ। Baba Deep Singh ji ਦਾ ਭੋਰਾ ਸਥਾਨ ਬਣਿਆ ਵਾ, ਜਿੱਥੇ Baba Deep Singh ji ਤਪ ਕਰਿਆ ਕਰਦੇ ਸੀਗੇ। ਆਹ ਦੇਖੋ ਜੀ, ਆਹ ਹੈਗਾ ਜੀ ਇੱਥੇ ਭੋਰਾ ਸਾਹਿਬ। ਇਹ ਪੁਰਾਤਨ ਭੋਰਾ ਸਾਹਿਬ ਜੀ ਸ਼ਹੀਦ Baba Deep Singh ji ਦਾ ਹੈ। ਇਸ ਭੋਰਾ ਸਾਹਿਬ ਦੇ ਵਿੱਚ ਸ਼ਹੀਦ Baba Deep Singh ji ਸਿਮਰਨ ਕਰਿਆ ਕਰਦੇ ਸਨ। ਇੱਥੇ ਹੀ ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕੀਤੇ, ਜੋ ਚਾਰੇ ਤਖਤਾਂ ਤੇ ਭੇਜੇ ਗਏ। ਇੱਕ ਇੱਧਰ ਵੀ ਸਥਾਨ ਬਣਿਆ ਹੋਇਆ ਵਾ, ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਇੱਧਰਲੀ ਸਾਈਡ ਤੇ ਇਮਾਰਤ ਬਣੀ ਕਿੱਡੀ ਵੱਡੀ, ਇਹ ਵੀ ਗੁਰਦੁਆਰਾ ਹੈ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ। ਆਹ ਦੇਖੋ ਜੀ, ਆਹ ਜਿਹੜਾ ਦਰਖਤ ਆ, ਇੱਥੇ Guru Gobind Singh Ji ਆਪਾਂ ਘੋੜਾ ਜਿਹੜਾ ਬੰਨਿਆ ਕਰਦੇ ਸੀਗੇ। ਆਹ ਦੇਖੋ, ਦਰਸ਼ਨ ਕਰ ਲਓ ਜੀ। ਆਹ ਦਰਖਤ ਆ, ਇਹਨੂੰ ਨਾ ਡਾਹਣੀਆਂ ਹੀ ਲੱਗਦੀਆਂ ਵਾ ਤੇ ਆਹ ਥੋੜ੍ਹੇ ਕੰਡੇ ਲੱਗੇ ਵਾ ਤੇ ਬੀਜ ਜਿਹੇ ਲੱਗਦੇ ਆ। ਆਹ ਤੁਹਾਨੂੰ ਦਿਖਾ ਦਿੰਦਾ ਅੰਦਰੋਂ ਦੀ। ਇੱਧਰਲੇ ਪਾਸੇ ਖੂਹ ਆ ਜੀ। ਇਹ ਖੂਹ ਜਿਹੜਾ ਵਾ Baba Deep Singh ji ਨੇ ਬਣਵਾਇਆ ਸੀਗਾ। ਇਹ ਇਤਿਹਾਸਕ ਖੂਹ ਆ, ਦਰਸ਼ਨ ਕਰ ਲਓ ਜੀ ਇਸ ਖੂਹ ਦੇ। ਚਲੋ ਅੰਦਰੋਂ ਤੁਹਾਨੂੰ ਦਿਖਾਉਂਦਾ ਵਾਂ। ਆਹ ਦੇਖੋ ਜੀ, ਇੱਥੇ ਪੈਸੇ ਪੂਹੇ ਲੋਕਾਂ ਨੇ ਸੁੱਟੇ ਹੋਏ ਆ, ਸਿੱਕੇ ਸੁੱਟੇ ਹੋਏ ਆ। ਬਹੁਤ ਡੂੰਘਾ ਆ, ਪੁਰਾਣੀ ਇੱਟ ਲੱਗੀ ਹੋਈ ਆ ਉਹ ਥੱਲੇਲੇ ਪਾਸੇ। ਦੇਖੋ ਪਾਰਕਾਂ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ, ਫੁੱਲ ਬੂਟੇ ਲੱਗੇ ਆ।
ਇਹ ਹੈਗਾ ਜੀ ਗੁਰਦੁਆਰਾ ਲਿਖਣਸਰ ਸਾਹਿਬ। ਆਹ ਹੈਗਾ ਜੀ ਗੁਰਦੁਆਰਾ damdama Sahib. ਇਹਦੇ ਇੱਧਰ ਬੈਕ ਸਾਈਡ ਤੇ ਹੈਗਾ ਗੁਰਦੁਆਰਾ ਬੇਰ ਸਾਹਿਬ ਪਾਤਸ਼ਾਹੀ ਦਸਵੀਂ। ਇਹ ਕਿੱਡਾ ਸੋਹਣਾ, ਕਿੱਡਾ ਉੱਚਾ ਗੁਰਦੁਆਰਾ ਬਣਾਇਆ ਹੈ। ਇੱਥੇ Baba Deep Singh ji ਰਗੜਾ ਲਾਉਂਦੇ ਸੀਗੇ ਸ਼ਰਦਾਈ ਦਾ। ਆਹ ਹੈਗਾ ਜੀ, ਆਹ ਜਾਲੀਆਂ ਲੱਗੀਆਂ ਬੰਦ ਆ, ਸਵੇਰੇ 4 ਵਜੇ ਖੁੱਲ੍ਹਦਾ ਆ। ਉਹ ਸਾਹਮਣੇ ਉੱਥੇ ਉਹ ਦੇਖਦੇ ਪਏ ਜਾਲੀਆਂ ਬੰਦ ਆ ਉੱਥੇ ਸਾਹਮਣੇ, ਉਹ ਦੇਖੋ ਵਿੱਚ ਖੁੰਡੀ ਡੰਡਾ ਜਿਹਾ ਪਿਆ ਹੋਇਆ ਵਾ, ਉੱਥੇ ਰਗੜਾ ਲਾਇਆ ਜਾਂਦਾ। ਆਹ ਮੇਰੇ ਖਿਆਲ ਨਾਲ ਕੋਈ ਖੂਹ ਆ, ਕਿਉਂਕਿ ਖੂਹ ਦੇ ਉੱਤੇ ਹੀ ਇੱਦਾਂ ਦੀਆਂ ਆਹ ਲੱਗਦੀਆਂ ਹੁੰਦੀਆਂ ਵਾ। ਆਹ ਦੇਖੋ ਜੀ, ਆਹ ਖੂਹ ਆ ਕਿੱਡਾ ਡੂੰਘਾ ਥੱਲੇ ਤੱਕ। ਉਹ ਦੇਖੋ ਇੱਥੋਂ, ਆਹ ਦੇਖੋ, ਆਹ ਪੂਰਾ ਘਸ ਗਿਆ ਇੱਥੋਂ ਦੀ। ਇੱਥੇ ਰੱਸੀ ਪਾਈ ਹੁੰਦੀ ਆ, ਜਿੱਥੇ ਰੱਸੀ ਪੈਂਦੀ ਆ ਦੇਖੋ ਕਿੱਦਾਂ ਡੂੰਘਾ ਹੋ ਗਿਆ ਐਂ ਘੁੰਮ ਘੁੰਮ ਕੇ। ਆਹ ਲੱਕੜੀ ਪੂਰੀ ਇੱਥੋਂ ਘਿਸ ਗਈ ਆ। ਇੱਥੇ ਕਿਸ ਚੀਜ਼ ਦੀ ਸੇਵਾ ਕਰਦੇ ਪਏ ਤੁਸੀਂ? ਬੂਟਿਆਂ ਦੀ?
ਇਹ ਪੌਦਿਆਂ ਦੀ ਕਰ ਰਹੇ ਆ ਜੀ, ਪੌਦੇ ਲਾਏ ਨੇ ਨਵੇਂ ਬਾਬਾ ਜੀ ਨੇ।
ਅੱਛਾ, ਇੱਥੇ ਬੂਟੇ ਲਾ ਰਹੇ ਹਨ ਨਵਾਂ।
ਹਾਂਜੀ ਹਾਂਜੀ।
ਜਿਵੇਂ ਵਾਤਾਵਰਨ ਵਿੱਚ
ਠੀਕ ਹੈ,
ਹਾਂਜੀ, ਉਹਨਾਂ ਨੇ ਸੇਵਾ ਕਰਾਈ ਤੇ ਅਸੀਂ ਗਾਂ ਇਹਨਾਂ ਨੂੰ ਪਾਲਣ ਪੋਸ਼ਣ ਕਰ ਰਹੇ ਹਾਂ ਜੀ।
ਤੁਹਾਨੂੰ ਪਤਾ ਹੀ ਹੈ ਨਾ ਜੀ, ਵਾਤਾਵਰਨ ਵਿੱਚ ਜਾਣੀ ਕਿ ਪੌਦਿਆਂ ਦੀ ਬਹੁਤ ਵੱਡੀ ਘਾਟ ਪੈ ਰਹੀ ਨਾ, ਉਹਦੇ ਕਾਰਨ ਅਸੀਂ ਬਹੁਤ ਜ਼ਿਆਦਾ ਉਹ ਕਰ ਰਹੇ ਹਾਂ, ਮਤਲਬ ਪੌਦਿਆਂ ਦੀ
ਹਾਂਜੀ।
ਹੁਣ ਬਾਬਾ ਜੀ ਨੇ ਸਪੈਸ਼ਲ ਲਗਵਾਏ ਆ ਨਵੇਂ।
ਅੱਛਾ, ਉਹ ਅਖੀਰ ਤੱਕ ਸਾਰੇ ਪਾਸੇ ਲਾਉਂਗੇ।
ਜਿਹੜੇ ਪੌਦੇ 1.5-1.5 ਸਾਲ ਪੁਰਾਣੇ ਪੌਦੇ ਮਤਲਬ ਜਮਾਂ ਡਿੱਗੇ ਪਏ ਸੀ ਖਤਮ, ਅਸੀਂ ਉਹਨਾਂ ਨੂੰ ਬਹਾਲ ਕਰ ਰਹੇ ਹਾਂ ਔਰ
ਹਾਂ, ਸਾਰੇ ਪਾਸੇ।
ਅੱਛਾ, ਠੀਕ ਹੈ ਜੀ।
ਨਵੇਂ ਪੌਦੇ ਲਾਉਣ ਦੀ ਵੀ ਹਜੇ
ਹਾਂਜੀ ਹਾਂਜੀ, ਕੋਸ਼ਿਸ਼ ਕਰੀ ਜਾਂਦੇ
ਹਾਂ, ਠੀਕ ਹੈ।
ਹਾਂ ਕਰੀ ਜਾਂਦੇ ਕੁਛ ਬਹੁਤ ਜ਼ਿਆਦਾ।
ਹਜੇ ਆਉਣਗੇ ਜੀ, ਹੋਰ ਆਉਣਗੇ ਬੂਟੇ।
ਅੱਛਾ, ਹੋਰ ਆਣਗੇ। ਇਹ ਗੁਰਦੁਆਰਾ ਸਾਹਿਬ ਵੱਲੋਂ ਪ੍ਰਬੰਧ ਆ?
ਹਾਂ ਜੀ,
ਹਾਂਜੀ ਹਾਂਜੀ।
ਹਾਂਜੀ,
ਹਾਂਜੀ ਹਾਂ, ਸਾਡੀ
ਗੁਰਦੁਆਰਾ ਸਾਹਿਬ ਕੋਲੋਂ ਜੀ।
ਬਾਬਾ ਬਲਵੀਰ ਸਿੰਘ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਜਥੇਦਾਰ ਨੇ।
ਅੱਛਾ ਜੀ, ਸੜਕ ਦੇ ਰੋਡ ਦੇ ਨਾਲ ਨਾਲ ਸਾਰੇ ਲਗਾਉਂਗੇ ਹੈ ਨਾ ਤੁਸੀਂ?
8 ਲੱਖ ਦੇ ਤਾਂ ਲੱਗ ਚੁੱਕੇ ਜੀ।
8 ਲੱਖ ਦੇ ਪੌਦੇ ਲੱਗ
8 ਲੱਖ ਦੇ ਲੱਗ ਚੁੱਕਿਆ।
8 ਲੱਖ ਦੇ ਲੱਗ ਚੁੱਕਿਆ ਜੀ।
ਹਜੇ।
ਆਹ ਹੈਗਾ ਜੀ ਇਤਿਹਾਸਕ ਬੁੰਗਾ ਮਸਤੂਆਣਾ ਸਾਹਿਬ। ਇਹ ਜਿਹੜਾ ਸਰੋਵਰ ਹੈਗਾ ਜੀ ਇੱਧਰ ਇਤਿਹਾਸਿਕ ਸਰੋਵਰ ਬਣਿਆ ਹੋਇਆ, ਬਹੁਤ ਵੱਡਾ ਸਰੋਵਰ ਬਣਿਆ ਹੋਇਆ ਦੇਖੋ।
ਜੋ ਬਾਣੀ ਹੈ। ਪਿਆਰੀ ਸੰਗਤ, Guru Gobind Singh Ji ਨੇ ਸਾਹਿਬ
ਆਹ ਸਾਰੀਆਂ ਦੇਖੋ ਕਿੱਦਾਂ ਇਕੱਠੀਆਂ ਹੋਈਆਂ ਇੱਥੇ ਫੋਟੋ ਖਿਚਵਾਉਣ ਆਈਆਂ ਮੱਛੀਆਂ। ਦੇਖੋ ਕਿੱਦਾਂ ਕਿੰਨੀ ਭੀੜ ਲੱਗੀ ਹੈ, ਸਾਰੀਆਂ ਇਕੱਠੀਆਂ ਹੋਈਆਂ। ਇਹ ਜਿੰਨੇ ਵੀ ਇੱਧਰ ਹੈਗੇ ਆ ਸਾਰੇ ਇਤਿਹਾਸਕ ਹੀ ਆ। ਉਹ ਜਿਹੜਾ ਆਪਾਂ ਸਰੋਵਰ ਦੇਖਿਆ ਸੀ, ਗੁਰੂਸਰ ਇਤਿਹਾਸਕ ਸਰੋਵਰ, ਪਾਤਸ਼ਾਹੀ 9ਵੀਂ ਅਤੇ 10ਵੀਂ। ਆਏ ਗੁਰਦੁਆਰਾ ਮੰਜੀ ਸਾਹਿਬ ਜੀ, ਪਾਤਸ਼ਾਹੀ 9ਵੀਂ ਅਤੇ 10ਵੀਂ। ਆ ਮੋਰ ਬਣਾਏ ਹੋਏ ਦੇਖੋ ਐਂਟਰੀ ਤੇ, ਆ ਮੋਰ ਬਣਾਏ, ਕਿੱਧਰ ਬਣਿਆ ਵਾ, ਕਿੱਧਰ ਬਣਿਆ। ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ 9ਵੀਂ ਅਤੇ 10ਵੀਂ, ਇਤਿਹਾਸਕ ਗੁਰਦੁਆਰਾ ਸਾਹਿਬ। ਇੱਥੇ ਬਹੁਤ ਠੰਡਾ, ਇੱਥੇ ਮੋਰ ਬਣਿਆ, ਇੱਥੇ ਦੇਖੋ ਇੱਥੇ ਵੀ ਮੋਰ ਲਗਾਏ ਹੋਏ ਆ। ਆਹ ਦੇਖੋ ਐਂਟਰੀ ਤੇ ਬਾਹਰ ਵੀ ਮੋਰ ਲੱਗੇ ਹੈਗੇ, ਇੱਥੇ ਵੀ ਮੋਰ ਲੱਗਿਆ। ਦੇਖੋ ਕਿੰਨੀ ਵਧੀਆ, ਕਿੰਨੀ ਸੋਹਣੀ ਇਮਾਰਤ ਬਣੀ ਹੋਈ ਆ। ਸਾਰੇ ਇਤਿਹਾਸਕ ਗੁਰਦੁਆਰੇ ਆ। ਆਹ ਦੇਖੋ ਜੀ ਗੁਰਦੁਆਰਾ ਮਸਤੂਆਣਾ ਸਾਹਿਬ ਦੇ ਬਾਹਰ ਨਲਕਾ ਵੀ ਲੱਗਿਆ ਹੋਇਆ, ਪੁਰਾਣੇ ਸਮੇਂ ਦਾ ਨਲਕਾ ਦੇਖੋ ਅੱਜ ਵੀ ਚੱਲਦਾ ਪਿਆ ਵਾ। ਹਲਕਾ ਜਿਹਾ ਪੰਪ ਮਾਰੋ ਪਾਣੀ ਆਉਂਦਾ, ਦੇਖੋ ਮਿੱਠਾ ਪਾਣੀ ਆਉਂਦਾ। ਤੁਸੀਂ ਪੌਜ਼ ਕਰਕੇ ਪੜ੍ਹ ਲਿਓ ਜੇ ਪੜ੍ਹਨਾ ਚਾਹੁੰਦੇ ਤੇ। ਆਹ ਜਾਮਣਾਂ ਦਾ ਪੇੜ ਲੱਗਾ, ਦਰਖਤ ਲੱਗਾ, ਜਾਮਣਾਂ ਦੇਖੋ ਕਿੰਨੀਆਂ ਲੱਗੀਆਂ ਆ, ਥੱਲੇ ਟੁੱਟ ਟੁੱਟ ਕੇ ਡਿੱਗੀਆਂ ਹੋਈਆਂ ਦੇਖੋ, ਸੜਕ ਸਾਰੀ ਭਰੀ ਵੀ ਜਾਮਣਾਂ ਨਾਲ। ਭਾਈ ਸਾਹਿਬ ਇੱਥੇ ਗੁਰਦੁਆਰਾ damdama Sahib ਆਇਆ ਸੀਗਾ, ਮੇਰਾ ਹੁਣ ਫੋਨ ਖਰਾਬ ਹੋ ਗਿਆ ਵਾ। ਬਿਨਾਂ ਫੋਨ ਤੋਂ ਹੁਣ ਮੈਨੂੰ ਸਮਝ ਨਹੀਂ ਆਉਂਦੀ, ਫੋਨ ਖਰਾਬ ਹੋਣ ਤਾਂ ਚਲੋ ਵਾਪਸ ਜਾ ਕੇ ਠੀਕ ਹੋ ਜਾਊਗਾ, ਪਰ ਮੂਡ ਜਿਹਾ ਵੀ ਖਰਾਬ ਹੋ ਗਿਆ, ਮੂਡ ਅਪਸੈਟ ਜਿਹਾ ਹੋ ਗਿਆ ਮੇਰਾ ਹੁਣ ਥੋੜ੍ਹਾ ਜਿਹਾ। ਆਹ ਦੇਖਦੇ ਪਏ ਜੀ ਫੋਨ ਦੇਖਿਓ ਇੱਦਾਂ ਹੀ ਹੋ ਜਾਂਦਾ ਵਾ, ਰੀਸਟਾਰਟ ਵਾਰ ਵਾਰ ਚਾਲੂ ਹੋ ਜਾਂਦਾ, ਬੰਦ ਹੋ ਜਾਂਦਾ, ਚਾਲੂ ਹੋ ਜਾਂਦਾ, ਬੰਦ ਹੋ ਜਾਂਦਾ। ਫੋਨ 'ਚ ਪ੍ਰੋਬਲਮ ਆ ਗਈ ਆ ਔਰ ਮੂਡ 'ਚ ਵੀ ਪ੍ਰੋਬਲਮ ਆ ਗਈ ਆ, ਮੂਡ ਵੀ ਖਰਾਬ ਹੋ ਗਿਆ ਆਪਣਾ ਇਹਦੇ ਚੱਕਰ 'ਚ। ਬੰਦਾ ਘਰੇ ਹੋਏ ਫੋਨ ਖਰਾਬ ਹੋਏ ਫਿਰ ਤਾਂ ਕੋਈ ਦਿੱਕਤ ਨਹੀਂ, ਹੁਣ ਬਾਹਰ ਆਏ ਹੋਏ ਆ, ਹੁਣ ਫੋਨ ਖਰਾਬ ਹੋ ਗਿਆ, ਹੁਣ ਥੋੜ੍ਹਾ ਜਿਹਾ ਹੋਰ ਤਾਂ ਕੋਈ ਚੱਕਰ ਨਹੀਂ, ਫੋਨ ਖਰਾਬ ਹੋ ਗਿਆ ਠੀਕ ਹੋ ਜਾਊਗਾ, ਪਰ ਇੱਦਾਂ ਸਫ਼ਰ ਦਾ ਮਜ਼ਾ ਕਿਰਕਿਰਾ ਜਿਹਾ ਹੋ ਜਾਂਦਾ ਵਾ। ਇੱਧਰ ਵੀ ਸੜਕ ਦੇ ਕਿਨਾਰੇ 'ਤੇ ਮਾਰਕੀਟ ਲੱਗੀ ਹੈ, ਦੋਨੋਂ ਤਰਫ ਮਾਰਕੀਟ ਲੱਗੀ, ਉੱਧਰਲੀ ਸਾਈਡ 'ਤੇ ਥੋੜ੍ਹੀ ਮਾਰਕੀਟ ਵੱਡੀ ਲੱਗੀ ਆ, ਇੱਧਰ ਆ ਕੁਲਫੀਆਂ ਵਗੈਰਾ ਲੱਗੀਆਂ ਵਾ। ਉਹ ਸਾਹਮਣੇ ਨਵਾਂ ਗੇਟ ਦੀ ਉਸਾਰੀ ਹੋ ਰਹੀ ਆ। ਆਹ ਦੇਖੋ ਗੇਟ ਕਿੱਡਾ ਵੱਡਾ ਬਣਦਾ ਪਿਆ ਵਾ, ਬਹੁਤ ਵੱਡਾ ਗੇਟ ਬਣਦਾ। ਇੱਧਰਲੀ ਸਾਈਡ 'ਤੇ ਪਾਰਕਿੰਗ ਬਣੀ ਹੈ ਮੇਰੇ ਹਿਸਾਬ ਨਾਲ, ਉਹ ਥੱਲੇ ਪਾਰਕਿੰਗ ਆ। ਆਹ ਦੇਖੋ ਕਿੱਡਾ ਵੱਡਾ, ਉੱਪਰੋਂ ਵੀ ਅੰਦਰੋਂ ਵੀ ਦੇਖੋ ਕਿੰਨਾ ਚੌੜਾ ਗੇਟ ਬਣਾਇਆ ਹੋਇਆ। ਇੱਥੋਂ ਐਂਟਰੀ ਕਰੋ, ਐਂਟਰੀ ਕਰਦੇ ਸਾਰ ਹੀ ਉਹ ਦੇਖੋ ਸਾਹਮਣੇ ਜਿਹੜੀ ਪਹਿਲੀ ਬਿਲਡਿੰਗ ਆ ਉਹ ਸਰਾਂ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ Takhat Shri Damdama Sahib ਗੁਰੂ ਕਾਂਸੀ Talwandi Sabo Bathinda ਵਿਖੇ ਸੁਭਾਇਮਾਨ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਪਾਵਨ ਸਥਾਨ ਤੇ ਆ ਕੇ ਧਰਤੀ ਨੂੰ ਭਾਗ ਲਾਉਂਦੇ ਨੇ। ਤਖਤ ਸਾਹਿਬ ਦੇ ਨਾਲ ਗੁਰਦੁਆਰਾ damdama Sahib ਜੀ ਹੈ, ਜਿਸ ਮੁਕਾਮ ਤੇ ਕਲਗੀਧਰ ਪਿਤਾ ਜੀ ਨੇ ਜੰਗ ਵਾਲਾ ਕਮਰ ਕੱਸਾ ਖੋਲ੍ਹ ਕੇ ਬੈਠ ਕੇ ਦਮ ਲਿਆ। ਇਸ ਕਰਕੇ ਇਸ ਪਾਵਨ ਸਥਾਨ ਦਾ ਨਾਮ damdama Sahib ਜੀ ਪਿਆ। ਇੱਥੇ ਹੀ ਕਲਗੀਧਰ ਪਿਤਾ ਜੀ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੰਪੂਰਨਤਾ ਭਾਈ ਮਨੀ ਸਿੰਘ ਜੀ ਲਿਖਾਰੀ, Baba Deep Singh ji ਨੂੰ ਸਹਿ ਲਿਖਾਰੀ ਲਗਾ ਕੇ ਧੰਨ ਗੁਰੂ ਤੇਗ ਬਹਾਦਰ ਸਤਿਗੁਰਾਂ ਦੀ ਬਾਣੀ ਦਰਜ ਕਰਦਿਆਂ ਪਾਵਨ ਸਥਾਨ ਤੇ ਕਰਵਾਈ। ਅਬ ਦਰਬਾਰ ਦਮਦਮਾ ਹੈ ਜਹਾਂ ਤੰਬੂ ਲਗਵਾਏ ਕੈ ਗੁਰ ਤਹਾਂ, ਮਨੀ ਸਿੰਘ ਕੋ ਲਿਖਨ ਬਿਠਾਏ ਕੈ, ਗੁਰੂ ਨਾਨਕ ਦਾ ਧਿਆਨ ਧਰਾਇ ਕੈ, ਨਿਤ ਪ੍ਰਤ ਗੁਰੂ ਉਚਾਰੀ ਜੈਸੇ ਬਾਣੀ ਲਿਖੀ ਮਨੀ ਸਿੰਘ ਤੈਸੇ। ਉਪਰੰਤ ਕਲਗੀਧਰ ਪਿਤਾ ਜੀ ਨੇ ਜੋ ਸਮੱਗਰੀ ਬਚੀ, ਕਲਮਾਂ, ਸਿਆਹੀ, ਉਹ ਤਖਤ ਸਾਹਿਬ ਦੇ ਸਾਹਮਣੇ ਪਾਵਨ ਸਥਾਨ ਗੁਰਦੁਆਰਾ ਲੇਖਨ ਸਰ ਸਾਹਿਬ ਦੇ ਸਰੋਵਰ ਵਿੱਚ ਜਲ ਪ੍ਰਵਾਹ ਕਰਦਿਆਂ ਪਾਵਨ ਧਰਤੀ ਨੂੰ ਗੁਰੂ ਕਾਂਸ਼ੀ ਦਾ ਵਰਦਾਨ ਦਿੰਦਿਆਂ ਬਚਨ ਕੀਤਾ ਵੀ ਜੋ ਪ੍ਰਾਣੀ ਪਾਵਨ ਸਥਾਨ ਤੇ ਆ ਕੇ ਗੁਰਮੁਖੀ 35 ਲਿਖੇਗਾ, ਗੁਰਮੁਖੀ 35 ਗਿਆਨ ਦੀ ਪ੍ਰਾਪਤੀ ਹੋਵੇਗੀ, ਵਿਦਵਾਨ ਬਣੇਗਾ। ਇਤਿਹਾਸ ਦੇ ਬੋਲ ਨੇ, ਇਹ ਹੈ ਪ੍ਰਗਟ ਹਮਾਰੀ ਕਾਂਸੀ ਪੜ੍ਹੈ ਇਹਾਂ ਢੋਰ ਮਤ ਰਾਸੀ, ਲੇਖਕ ਗੁਣੀ ਕਵਿੰਦ ਗਿਆਨੀ ਬੁੱਧ ਸਿੰਧ ਹਵੈ ਹਿਤਾਨੀ, ਤਿਨ ਕੇ ਕਾਰਨ ਕਲਮ ਘਾੜ ਦੇਤ ਪ੍ਰਗਟ ਹਮ ਡਾਰ, ਸਿੱਖ ਸਖਾਇਤ ਪੜੇਂਗੇ ਹਮਰੇ ਕਈ ਹਜ਼ਾਰ। ਇੱਥੇ ਹੀ ਕਲਗੀਧਰ ਪਿਤਾ ਜੀ ਨੇ ਖਾਲਸਾ ਪੰਥ ਨੂੰ ਪੁੱਤਰ ਬਣਾ ਕੇ ਮਾਤਾ ਸਾਹਿਬ ਕੌਰ ਜੀ ਪਾਵਨ ਪਵਿੱਤਰ ਝੋਲੀ ਵਿੱਚ ਪਾਇਆ। ਗੁਰਦੁਆਰਾ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਦੇ ਪਾਵਨ ਸਥਾਨਾਂ ਤੇ ਸਤਿਗੁਰਾਂ ਨੇ ਬਚਨ ਕੀਤਾ ਸੀ ਖਾਲਸਾ ਪੰਥ ਸੰਗਤ ਵੱਲ ਇਸ਼ਾਰਾ ਕਰਕੇ। ਜਦੋਂ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਚਾਰ ਸਾਹਿਬਜ਼ਾਦੇ ਬਿਰਧ ਮਾਤਾ ਗੁਜਰ ਕੌਰ ਨਜ਼ਰ ਨਹੀਂ ਆ ਰਹੇ, ਕਿੱਥੇ ਨੇ? ਉਸ ਸਮੇਂ ਕਲਗੀਧਰ ਪਿਤਾ ਜੀ ਨੇ ਖਾਲਸਾ ਪੰਥ ਵੱਲ ਇਸ਼ਾਰਾ ਕਰਕੇ ਬਚਨ ਕੀਤਾ ਸੀ, ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਵਿਹਾ ਇਹ ਜੀਵਤ ਕਈ ਹਜ਼ਾਰ। ਤਖਤ ਸਾਹਿਬ ਜੀ ਦੇ ਨਾਲ ਹੀ ਬਾਬਾ ਦੀਪ ਸਿੰਘ ਦਾ ਪਾਵਨ ਸਥਾਨ ਭੋਰਾ ਸਾਹਿਬ ਜੀ ਹੈ, ਜਿੱਥੇ ਬੈਠ ਕੇ ਬਾਬਾ ਜੀ ਬਾਣੀ ਪੜ੍ਹਿਆ ਕਰਦੇ, ਸਿਮਰਨ ਕਰਿਆ ਕਰਦੇ। ਭੋਰਾ ਸਾਹਿਬ ਦੇ ਵਿੱਚ ਬਾਬਾ ਜੀ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਚਾਰ ਸਰੂਪਾਂ ਦਾ ਉਤਾਰਾ ਵੀ ਕੀਤਾ, ਜੋ ਚਾਰੇ ਤਖਤਾਂ ਤੇ ਭੇਜੇ ਗਏ। ਜਦੋਂ ਬਾਬਾ ਜੀ ਨੂੰ ਇਸ ਪਾਵਨ ਸਥਾਨ ਤੇ ਇਹ ਖਬਰਾਂ ਮਿਲੀਆਂ ਕਿ ਲਾਹੌਰ ਦਾ ਸੂਬੇਦਾਰ ਜਹਾਨ ਖਾਨ ਭਾਰੀ ਫੌਜ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਕਰਾ ਰਿਹਾ ਹੈ, ਬਾਬਾ ਜੀ ਨੇ ਸੂਰਬੀਰ ਯੋਧਿਆਂ, ਬਹਾਦਰਾਂ, ਗੁਰਸਿੱਖਾਂ ਨੂੰ ਨਾਲ ਲੈ ਕੇ ਅਰਦਾਸਾ ਸੋਧਿਆ।
ਖਾਲਸਾ ਜੀ, ਤਖਤ ਸਾਹਿਬ ਵਿਖੇ ਪਾਵਨ ਬਾਬਾ ਜੀ ਦੀ ਯਾਦ ਵਿੱਚ ਤੇਗਾ ਸਾਹਿਬ ਹੈ, ਉਹ ਸੰਗਤਾਂ ਨੂੰ ਦਰਸ਼ਨ ਦੀਦਾਰੇ ਵਜੋਂ ਬਖਸ਼ਿਸ਼ ਕੀਤਾ। ਆਪ ਆਪਣੇ ਗਾਤਰੇ ਖੰਡਾ ਪਹਿਨ ਕੇ ਬਾਣੀ ਪੜ੍ਹਦੇ ਆ ਸ੍ਰੀ ਹਰਿਮੰਦਰ ਸਾਹਿਬ ਵੱਲ ਜਾਣਾ ਕੀਤਾ। ਚੱਬੇ ਦੇ ਮੈਦਾਨ ਵਿੱਚ ਸਾਂਝਾ ਵਾਰ ਲੱਗਣ ਨਾਲ ਬਾਬਾ ਜੀ ਦਾ ਸੀਸ ਧੜ ਤੋਂ ਜੁਦਾ ਹੋਇਆ। ਸਿੰਘਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਆਪ ਜੀ ਤਖਤ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਅਰਦਾਸ ਬੇਨਤੀ ਕਰਕੇ ਚੱਲੇ ਸੋ ਕਿ ਅਸਾਂ ਨੇ ਸ੍ਰੀ ਹਰਿਮੰਦਰ ਸਾਹਿਬ ਪਹੁੰਚਣਾ ਹੈ, ਆਪ ਜੀਆਂ ਨੇ ਰਸਤੇ ਵਿੱਚ ਸ਼ਹੀਦੀ ਪ੍ਰਾਪਤ ਕਰ ਲਈ ਹੈ, ਸ੍ਰੀ ਹਰਿਮੰਦਰ ਸਾਹਿਬ ਹਾਲਾਂ ਆਗੇ ਨੇ। ਇਹ ਬੋਲ ਸੁਣਦਿਆਂ ਬਾਬਾ ਜੀ ਨੇ ਪਾਵਨ ਸੀਸ ਖੱਬੇ ਹੱਥ ਦੀ ਤਲੀ ਤੇ ਰੱਖਦਿਆਂ ਸੱਜੇ ਹੱਥ ਨਾਲ ਖੰਡਾ ਵਾਹੁੰਦਿਆਂ ਜ਼ਾਲਮਾਂ ਨੂੰ ਸਬਕ ਸਿਖਾਉਂਦਿਆਂ ਧੰਨ ਗੁਰੂ ਰਾਮਦਾਸ ਸਤਿਗੁਰਾਂ ਦੇ ਦਰ ਤੇ ਪਹੁੰਚ ਕਰਕੇ ਪਾਵਨ ਸੀਸ ਭੇਟ ਕੀਤਾ, ਫਤਿਹ ਬੁਲਾਈ, ਸ੍ਰੀ ਹਰਿਮੰਦਰ ਸਾਹਿਬ ਆਜ਼ਾਦ ਕਰਵਾਈ। ਸੋ ਇੱਥੇ ਹੀ ਤਖਤ ਸਾਹਿਬ ਦੇ ਨਾਲ ਬਾਬਾ ਜੀ ਨੇ ਜੰਗੀ ਯੁੱਧਾਂ, ਧਰਮ ਯੁੱਧਾਂ ਨੂੰ ਮੁੱਖ ਰੱਖਦਿਆਂ 70 ਫੁੱਟ ਉੱਚਾ ਜਿਹੜਾ ਹੈ ਬੁਰਜ ਵੀ ਤਿਆਰ ਕਰਵਾਇਆ। ਬਾਬਾ ਜੀ ਨੇ ਇਲਾਕਾ ਮਾਰੂਥਲ ਹੋਣ ਕਰਕੇ, ਪਾਣੀ ਦੀ ਕਿੱਲਤ ਹੋਣ ਕਰਕੇ ਸੰਗਤਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਉਸ ਸਮੇਂ ਜਿਹੜਾ ਹੈ ਖੂਹ ਵੀ ਲਗਵਾਉਣਾ ਕੀਤਾ, ਜਿਸ ਦਾ ਨਿਰਮਲ ਜਲ ਸੰਗਤਾਂ ਅੱਜ ਤੱਕ ਛਕ ਰਹੀਆਂ ਨੇ। ਇੱਥੇ ਹੀ ਪਾਵਨ ਸਥਾਨ ਗੁਰਦੁਆਰਾ ਜੰਡਸਰ ਸਾਹਿਬ ਜੀ ਹੈ, ਜਿੱਥੇ ਕਲਗੀਧਰ ਪਿਤਾ ਜੀ ਨੇ ਜੰਡ ਨਾਲ ਘੋੜਾ ਬੰਨ੍ਹਿਆ ਤੇ ਸਿੰਘਾਂ ਨੂੰ ਗੁਪਤ ਖਜ਼ਾਨਾ ਕੱਢ ਕੇ ਤਨਖਾਹਾਂ ਵੀ ਵੰਡੀਆਂ ਸਨ। Bathinda ਰੋਡ ਤੇ ਗੁਰਦੁਆਰਾ ਮਹੱਲਸਰ ਸਾਹਿਬ ਜੀ ਹੈ। ਕਲਗੀਧਰ ਪਿਤਾ ਜੀ ਨੇ ਵਿਸਾਖੀ ਦਾ ਦਿਹਾੜਾ ਪਾਵਨ ਸਥਾਨ ਤੇ ਵੱਡੀ ਪੱਧਰ ਤੇ ਮਨਾਉਣਾ ਕੀਤਾ। ਅੰਮ੍ਰਿਤ ਦਾ ਬਾਟਾ ਤਿਆਰ ਕਰਕੇ 1.25 ਲੱਖ ਪ੍ਰਾਣੀ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਲੋਕ ਸੁਖੀਆ ਪਰਲੋਕ ਸੁਹੇਲਾ ਕੀਤਾ। ਅਗਲੇ ਦਿਨ ਤਖਤ ਸਾਹਿਬ ਜੀ ਤੋਂ ਮਹੱਲੇ ਦੀ ਆਰੰਭਤਾ ਕਰਕੇ ਗੁਰਦੁਆਰਾ ਮਹੱਲਸਰ ਸਾਹਿਬ ਜਾ ਕੇ ਜੋੜ ਮੇਲੇ ਦੀ ਸੰਪੂਰਨਤਾ ਕੀਤੀ। ਸੋ ਖਾਲਸਾ ਜੀ, ਇਹ ਪਾਵਨ ਸਥਾਨ Takhat Shri Damdama Sahib ਖਾਲਸਾ ਪੰਥ ਦਾ ਚੌਥਾ ਮਹਾਨ ਤਖਤ ਹੈ। ਸੋ ਸਮੁੱਚੀਆਂ ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਹੈ, ਆਓ ਇਸ ਪਾਵਨ ਸਥਾਨ ਤੇ ਦਰਸ਼ਨ ਦਿਦਾਰੇ ਕਰਕੇ ਸੇਵਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।